ਦਾਸ ਨੂੰ ਇਹ ਦੱਸਦਿਆਂ ਅਤਿਅੰਤ ਖੁਸ਼ੀ ਹੋ ਰਹੀ ਹੈ ਕਿ ਜਦੋਂ ਦਾ ਵੀ ਕੱਲ ਦਾ ਇਹ ਐਲਾਨ ਪਤਾ ਲੱਗਾ ਸਤਕਾਰਯੋਗ ਭਾਈ ਅਮਰਤਪਾਲ ਸਿੰਘ ਜੀ ਖਾਲਸਾ ਜਿਨ੍ਹਾਂ ਦੇ ਮਾਤਾ ਜੀ ਨੇ ਆ ਕੇ ਦੱਸਿਆ ਕਿ ਇਸ ਵਾਰ ਸੰਗਤਾਂ ਦਾ ਹੁਕਮ ਮੰਨਦਿਆਂ ਹੋਇਆਂ ਭਾਈ ਅਮਰਤਪਾਲ ਸਿੰਘ ਜੀ ਹੁਣਾਂ ਨੇ ਫੈਸਲਾ ਕੀਤਾ ਕਿ ਇਸ ਵਾਰ ਉਹ ਵੀ ਇਲੈਕਸ਼ਨ ਲੜਨਗੇ ਔਰ ਉਹ ਵੀ ਹਲਕਾ ਖਡੂਰ ਸਾਹ ਤੋਂ ਤੋਂ ਤਾਂ ਸਾਡਾ ਕੁਦਰਤੀ ਗੱਲ ਹੈ ਕਿ ਸਾਡਾ ਹਲਕਾ ਖਡੂਰ ਸਾਹ ਪੈਂਦਾ ਸਾਨੂੰ ਜਿੱਥੇ ਅਸੀਂ ਵੋਟਾਂ ਪਾਉਨੇ ਆ ਸਾਡਾ ਪਿੰਡ ਕੋਹਾੜਕਾ ਹੈ ਔਰ ਮੈਨੂੰ ਇਹ ਬਹੁਤ ਜ਼ਿਆਦਾ ਖੁਸ਼ੀ ਦੀ ਖਬਰ ਲੱਗੀ ਕਿ ਚਲੋ ਕੋਈ ਤੇ ਰਸਤਾ ਹੈ ਜਿਸ ਰਸਤੇ ਤੋਂ ਤੁਸੀਂ ਭਾਈ ਅਮਰਤਪਾਲ ਸਿੰਘ ਜੀ ਦੀ ਸਪੋਰਟ ਕਰ ਸਕਦੇ ਹੋ ਪਹਿਲਾਂ ਜਦੋਂ ਵੀ ਤੁਸੀਂ ਕਿਸੇ ਰਸਤਿਆਂ ਵਿੱਚ ਸਪੋਰਟ ਕਰਨ ਦੀ ਕੋਸ਼ਿਸ਼ ਕਰਦੇ ਸੀ ਤੇ ਖੌਫ ਦਾ ਮਾਹੌਲ ਪੈਦਾ ਕੀਤਾ ਜਾਂਦਾ ਸੀ ਨੌਜਵਾਨਾਂ ਦੇ ਵਿੱਚ ਡਰ ਪੈਦਾ ਕੀਤਾ ਜਾਂਦਾ ਸੀ ਤੇ ਮੈਂ ਇਹ ਗੱਲ ਤਾਂ ਆਪ ਜੀ ਨਾਲ ਸ਼ੇਅਰ ਕਰ ਰਿਹਾ ਕਿ ਇਹ ਕਾਨੂੰਨੀ ਪ੍ਰਕਿਰਿਆ ਹੈ ਜਿਵੇਂ ਪਹਿਲਾਂ ਭਾਈ ਸਿਮਰਤਜੀਤ ਸਿੰਘ ਮਾਨ ਸਾਹਿਬ ਜਿਨ੍ਹਾਂ ਨੂੰ ਤੁਸੀਂ ਜੇਲ੍ਹ 'ਚ ਬਿਠਿਆ ਜਿਤਾ ਕੇ ਤੇ ਹਮੇਸ਼ਾ ਲਈ ਉਹਨਾਂ ਦੀ ਬੰਦ ਕਲਾਸੀ ਕਰਾਈ ਸੀ ਇਸ ਵਾਰ ਤੁਹਾਡੇ ਸਾਰਿਆਂ ਦੇ ਕੋਲ ਇੱਕ ਮੌਕਾ ਹੈ ਇੱਕ ਬਟਨ ਦਬਣਾ ਹੈ ਤੁਸੀਂ ਸਾਰਿਆਂ ਨੇ ਵੋਟਾਂ ਦੇ ਵਿੱਚ ਸਪੋਰਟ ਕਰਨੀ ਹੈ ਜਿਵੇਂ ਤੁਸੀਂ ਆਮ ਕੈਂਡੀਡੇਟ ਦੀ ਕਰਦੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਜੀਓ ਦਾਸ ਭਾਈ ਗੁਰਦੇਵ ਸਿੰਘ ਜੂਰੀ ਰਾਗੀ ਸੱਚਖੰਡ ਸ੍ਰੀ ਦਲਬਾਰ ਸਾਹਿਬ ਅੰਮ੍ਰਿਤਸਰ ਦਾਸ ਨੂੰ ਇਹ ਦੱਸਦਿਆਂ ਅਤਿਅੰਤ ਖੁਸ਼ੀ ਹੋ ਰਹੀ ਹੈ ਕਿ ਜਦੋਂ ਦਾ ਵੀ ਕੱਲ ਦਾ ਇਹ ਐਲਾਨ ਪਤਾ ਲੱਗਾ ਸਤਕਾਰਯੋਗ ਭਾਈ ਅਮਰਤਪਾਲ ਸਿੰਘ ਜੀ ਖਾਲਸਾ ਜਿਨ੍ਹਾਂ ਦੇ ਮਾਤਾ ਜੀ ਨੇ ਆ ਕੇ ਦੱਸਿਆ ਕਿ ਇਸ ਵਾਰ ਸੰਗਤਾਂ ਦਾ ਹੁਕਮ ਮੰਨਦਿਆਂ ਹੋਇਆਂ ਭਾਈ ਅਮਰਤਪਾਲ ਸਿੰਘ ਜੀ ਹੁਣਾਂ ਨੇ ਫੈਸਲਾ ਕੀਤਾ ਕਿ ਇਸ ਵਾਰ ਉਹ ਵੀ ਇਲੈਕਸ਼ਨ ਲੜਨਗੇ ਔਰ ਉਹ ਵੀ ਹਲਕਾ ਖਡੂਰ ਸਾਹ ਤੋਂ ਤੋਂ ਸਾਡਾ ਕੁਦਰਤੀ ਗੱਲ ਆ ਕਿ ਸਾਡਾ ਹਲਕਾ ਖਡੂਰ ਸਾਹ ਪੈਂਦਾ ਸਾਨੂੰ ਜਿੱਥੇ ਅਸੀਂ ਵੋਟਾਂ ਪਾਉਨੇ ਆ ਸਾਡਾ ਪਿੰਡ ਕੁਹਾੜਕਾ ਹੈ ਔਰ ਮੈਨੂੰ ਇਹ ਬਹੁਤ ਜ਼ਿਆਦਾ ਖੁਸ਼ੀ ਦੀ ਖਬਰ ਲੱਗੀ ਕਿ ਚਲੋ ਕੋਈ ਤੇ ਰਸਤਾ ਹੈ ਜਿਸ ਰਸਤੇ ਤੋਂ ਤੁਸੀਂ ਭਾਈ ਅਮਰਤਪਾਲ ਸਿੰਘ ਜੀ ਦੀ ਸਪੋਰਟ ਕਰ ਸਕਦੇ ਹੋ ਪਹਿਲਾਂ ਜਦੋਂ ਵੀ ਤੁਸੀਂ ਕਿਸੇ ਰਸਤੇ ਨੂੰ ਸਪੋਰਟ ਕਰਨ ਦੀ ਕੋਸ਼ਿਸ਼ ਕਰਦੇ ਸੀ ਤੇ ਖੌਫ ਦਾ ਮਾਹੌਲ ਪੈਦਾ ਕੀਤਾ ਜਾਂਦਾ ਸੀ ਨੌਜਵਾਨਾਂ ਦੇ ਵਿੱਚ ਡਰ ਪੈਦਾ ਕੀਤਾ ਜਾਂਦਾ ਸੀ ਤੇ ਮੈਂ ਇਹ ਗੱਲ ਤਾਂ ਆਪ ਜੀ ਨਾਲ ਸ਼ੇਅਰ ਕਰ ਰਿਹਾ ਕਿ ਇਹ ਕਾਨੂੰਨੀ ਪ੍ਰਕਿਰਿਆ ਹੈ ਜਿਵੇਂ ਪਹਿਲਾਂ ਭਾਈ ਸਿਮਰਤਜੀਤ ਸਿੰਘ ਮਾਨ ਸਾਹਿਬ ਜਿਨ੍ਹਾਂ ਨੂੰ ਤੁਸੀਂ ਜੇਲ੍ਹ 'ਚ ਬਿਠਿਆ ਜਿਤਾ ਕੇ ਤੇ ਹਮੇਸ਼ਾ ਲਈ ਉਹਨਾਂ ਦੀ ਬੰਦਖਲਾਸੀ ਕਰਾਈ ਸੀ ਇਸ ਵਾਰ ਤੁਹਾਡੇ ਸਾਰਿਆਂ ਦੇ ਕੋਲ ਇੱਕ ਮੌਕਾ ਹੈ ਇੱਕ ਬਟਨ ਦਬਣਾ ਹੈ ਤੁਸੀਂ ਸਾਰਿਆਂ ਨੇ ਵੋਟਾਂ ਦੇ ਵਿੱਚ ਸਪੋਰਟ ਕਰਨੀ ਹੈ ਜਿਵੇਂ ਤੁਸੀਂ ਆਮ ਕੈਂਡੀਡੇਟ ਕੀ ਕਰਦੇ ਹੋ ਉਹ ਤੁਹਾਨੂੰ ਇਸ ਕਰਕੇ ਜਿਆਦਾ ਜ਼ਰੂਰਤ ਹੈ ਕਿ ਜਿਨ੍ਹਾਂ ਨੇ ਤੁਹਾਡੇ ਬੱਚਿਆਂ ਦੀ ਨਸ਼ੇ ਤੋਂ ਮੰਨਖਲਾਸੀ ਪਹਿਲਾਂ ਵੀ ਕਰਾਈ ਸੀ ਤੇ ਗਾਹ ਵੀ ਕਰਾਉਣੀ ਹੈ ਤੇ ਸਾਡਾ ਹੁਣ ਇਹ ਬਿਲਕੁਲ ਫਰਜ਼ ਬਣਦਾ ਹੈ ਕਿ ਅਸੀਂ ਭਾਈ ਅਮਰਤਪਾਲ ਸਿੰਘ ਦੀ ਸਪੋਰਟ ਵਿੱਚ ਆਈਏ ਸੋ ਜਦੋਂ ਦੀ ਵੀ ਕੱਲ ਦੀ ਇਹ ਖਬਰ ਸੁਣੀ ਹੈ ਤੇ ਪਹਿਲਾਂ ਸਾਡਾ ਵੋਟਾਂ ਵਿੱਚ ਕੋਈ ਧਿਆਨ ਨਹੀਂ ਸੀਗਾ ਕੌਣ ਖਲੋਤਾ ਹੈ ਕਿੱਥੋਂ ਖਲੋਤਾ ਹੈ ਕੀ ਕਰ ਰਿਹਾ ਪਰ ਜਦੋਂ ਦੀ ਵੀ ਇਹ ਖਬਰ ਸੁਣੀ ਹੈ ਤੇ ਸੱਚੀ ਗੱਲ ਹੈ ਮੈਨੂੰ ਐਂ ਲੱਗਦਾ ਕਿ ਆਉਣ ਵਾਲੇ ਦਿਨਾਂ ਵਿੱਚ ਸਭ ਤੋਂ ਰੋਚਕਤਾ ਵਾਲੀ ਜਿਹੜੀ ਸੀਟ ਹੋਏਗੀ ਨਾ ਉਹ ਖਡੂਰ ਸਾਹਿਬ ਤੋਂ ਹੀ ਹੋਏਗੀ ਔਰ ਮੈਂ ਇਹ ਗੱਲ ਕਹਿਣਾ ਕਿ ਧਿਆਨ ਸਭ ਤੋਂ ਵੱਧ ਖਿੱਚੇਗੀ ਖਡੂਰ ਸਾਹਿਬ ਦੀ ਸੀਟ ਔਰ ਨਾਲ ਨਾਲ ਮੇਰੀ ਬੇਨਤੀ ਹੈ ਵੱਖ-ਵੱਖ ਧਿਰਾਂ ਨੂੰ ਕਿ ਮੈਂ ਚਾਹਨਾ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਹੱਥ ਜੋੜ ਕੇ ਵੀ ਭਾਈ ਅਮਰਤਪਾਲ ਸਿੰਘ ਦੇ ਵਰ ਖਿਲਾਫ ਜੇ ਕੋਈ ਪੰਥਕ ਤੇਰੇ ਨਾਂ ਹੀ ਆਪਣਾ ਬੰਦਾ ਖਲਾਰੇ ਤੇ ਇਹ ਬਹੁਤ ਜ਼ਿਆਦਾ ਵੱਡੀ سپورਟ ਹੋਏਗੀ ਸਾਰੀਆਂ ਪੰਥਕ ਧਿਰਾਂ ਇਕਜੁੱਟ ਹੋ ਕੇ ਭਾਈ ਅਮਰਤਪਾਲ ਸਿੰਘ ਜੀ ਦੀ سپورਟ ਵਿੱਚ ਆਣਗੇ ਤੇ ਆਪਾਂ ਉਹਨਾਂ ਨੂੰ ਜਿਤਾਈਏ ਤੇ ਆਪਣੇ ਬੱਚਿਆਂ ਦਾ ਭਵਿੱਖ ਹੋਰ ਸੁਰੱਖਿਅਤ ਕਰੀਏ ਸੋ ਅਸੀਂ ਕੀਰਤਨੀਆ ਸਿੰਘਾਂ ਵੱਲੋਂ ਆਪ ਵੀ ਔਰ ਹੋਰ ਬਿਆੰਤ ਰਾਗੀ ਸਿੰਘਾਂ ਵੱਲੋਂ ਇਹ ਬੇਨਤੀ ਕਰਦੇ ਹਾਂ ਕਿ ਅਸੀਂ ਸਾਰੇ ਭਾਈ ਅਮਰਤਪਾਲ ਸਿੰਘ ਦੀ سپورਟ ਵਿੱਚ ਆਵਾਂਗੇ ਪਰਿਵਾਰ ਜਿੱਥੇ ਵੀ ਸਾਡੀ ਸੇਵਾ ਲਾਏਗਾ ਅਸੀਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਵੀ ਹੋਵਾਂਗੇ ਔਰ ਆਪਣੇ ਇਲਾਕੇ ਵਿੱਚੋਂ ਨਗਰਾਂ ਪਿੰਡਾਂ ਤੋਂ ਅਸੀਂ ਭਾਈ ਅਮਰਤਪਾਲ ਸਿੰਘ ਦੇ ਹੱਕ 'ਚ ਚੋਣ ਪ੍ਰਚਾਰ ਜ਼ਰੂਰ ਕਰਾਂਗੇ। ਤੋਂ ਮੈਂ ਆਪ ਸਾਰੀ ਸੰਗਤ ਨੂੰ ਇਹੋ ਹੀ ਅਪੀਲ ਕਰਦਾ ਸਾਰੇ ਰਾਗੀ ਸਿੰਘ ਢਾਡੀ ਸਿੰਘ ਪ੍ਰਚਾਰਕਾਂ ਨੂੰ ਵੀ ਕਿ ਜਿੱਥੇ-ਜਿੱਥੇ ਵੀ ਤੁਸੀਂ ਰਹਿੰਦੇ ਹੋ ਚਾਹੇ ਤੁਹਾਡਾ ਹਲਕਾ ਖਡੂਰ ਸਾਹਿਬ ਨਾਮ ਹੀ ਹੋਵੇ ਤੁਹਾਡੀ ਰਿਸ਼ਤੇਦਾਰੀ ਜਾਂ ਤੁਹਾਡੇ ਸੰਗਤਾਂ ਚ ਆਉਣ ਵਾਲੀਆਂ ਜਿਹੜੇ ਤੁਹਾਨੂੰ ਪਿਆਰ ਕਰਦੀਆਂ ਸਾਰਿਆਂ ਨੂੰ ਇਹ ਮੈਸੇਜ ਲਾਓ ਕਿ ਇਸ ਵਾਰ ਜਿਹੜੀ ਵੋਟ ਹੈ ਉਹ ਭਾਈ ਅਮਰਤਪਾਲ ਸਿੰਘ ਦੇ ਹੱਕ ਵਿੱਚ ਪੁੱਗਤਣੀ ਚਾਹੀਦੀ ਹੈ। ਅਸੀਂ ਭਾਈ ਅਮਰਤਪਾਲ ਸਿੰਘ ਦੀ ਸਪੋਰਟ ਦਿਲੋਂ ਕਰਦੇ ਆਂ ਔਰ ਨਾਲ ਹੀ ਰਹਾਂਗੇ ਪਰਿਵਾਰ ਦੇ ਨਾਲ ਖੜੇ ਰਹਾਂਗੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਨੂੰ ਇਹ ਦੱਸ ਦਿਆਂ ਅਤਿਅੰਤ ਖੁਸ਼ੀ ਹੋ ਰਹੀ ਹੈ ਕਿ ਜਦੋਂ ਦਾ ਵੀ ਕੱਲ ਦਾ ਇਹ ਐਲਾਨ ਪਤਾ ਲੱਗਾ ਸਤਿਕਾਰਯੋਗ ਭਾਈ ਅਮਰਤਪਾਲ ਸਿੰਘ ਜੀ ਖਾਲਸਾ ਜਿਨ੍ਹਾਂ ਦੇ ਮਾਤਾ ਜੀ ਨੇ ਆ ਕੇ ਦੱਸਿਆ ਕਿ ਇਸ ਵਾਰ ਸੰਗਤਾਂ ਦਾ ਹੁਕਮ ਮੰਨਦਿਆਂ ਹੋਇਆਂ ਅਈ ਅਮਰਤਪਾਲ ਸਿੰਘ ਜੀ ਹੁਣਾਂ ਨੇ ਫੈਸਲਾ ਕੀਤਾ ਕਿ ਇਸ ਵਾਰ ਉਹ ਵੀ ਇਲੈਕਸ਼ਨ ਲੜਨਗੇ ਔਰ ਉਹ ਵੀ ਹਲਕਾ ਖਡੂਰ ਸਾਹ ਤੋਂ। ਤੋਂ ਸਾਡਾ ਕੁਦਰਤੀ ਗੱਲ ਆ ਕਿ ਸਾਡਾ ਹਲਕਾ ਖਡੂਰ ਸਾਹ ਪੈਂਦਾ ਸਾਨੂੰ ਜਿੱਥੇ ਅਸੀਂ ਵੋਟਾਂ ਪਾਉਨੇ ਆ। ਸਾਡਾ ਪਿੰਡ ਕੋਹਾੜਕਾ ਹੈ। ਔਰ ਮੈਨੂੰ ਇਹ ਬਹੁਤ ਜ਼ਿਆਦਾ ਖੁਸ਼ੀ ਦੀ ਖਬਰ ਲੱਗੀ ਕਿ ਚਲੋ ਕੋਈ ਤੇ ਰਸਤਾ ਹੈ ਜਿਸ ਰਸਤੇ ਤੋਂ ਤੁਸੀਂ ਭਾਈ ਅਮਰਤਪਾਲ ਸਿੰਘ ਜੀ ਦੀ ਸਪੋਰਟ ਕਰ ਸਕਦੇ ਹੋ। ਪਹਿਲਾਂ ਜਦੋਂ ਵੀ ਤੁਸੀਂ ਕਿਸੇ ਰਸਤੇ ਉਮੀਦ سپورਟ ਕਰਨ ਦੀ ਕੋਸ਼ਿਸ਼ ਕਰਦੇ ਸੀ ਤੇ ਖੌਫ ਦਾ ਮਾਹੌਲ ਪੈਦਾ ਕੀਤਾ ਜਾਂਦਾ ਸੀ ਨੌਜਵਾਨਾਂ ਦੇ ਵਿੱਚ ਡਰ ਪੈਦਾ ਕੀਤਾ ਜਾਂਦਾ ਸੀ ਤੇ ਮੈਂ ਇਹ ਗੱਲ ਤਾਂ ਆਪ ਜੀ ਨਾਲ ਸ਼ੇਅਰ ਕਰ ਰਿਹਾ ਕਿ ਇਹ ਕਾਨੂੰਨੀ ਪ੍ਰਕਿਰਿਆ ਹੈ ਜਿਵੇਂ ਪਹਿਲਾਂ ਭਾਈ ਸਿਮਰਜੀਤ ਸਿੰਘ ਮਾਨ ਸਾਹਿਬ ਜਿਨ੍ਹਾਂ ਨੂੰ ਤੁਸੀਂ ਜੇਲ੍ਹ 'ਚ ਬਿਠਿਆ ਜਿਤਾ ਕੇ ਤੇ ਹਮੇਸ਼ਾ ਲਈ ਉਹਨਾਂ ਦੀ ਬੰਦਖਲਾਸੀ ਕਰਾਈ ਸੀ ਇਸ ਵਾਰ ਤੁਹਾਡੇ ਸਾਰਿਆਂ ਦੇ ਕੋਲ ਇੱਕ ਮੌਕਾ ਹੈ ਇੱਕ ਬਟਨ ਦਬਣਾ ਹੈ ਤੁਸੀਂ ਸਾਰਿਆਂ ਨੇ ਵੋਟਾਂ ਦੇ ਵਿੱਚ ਸਪੋਰਟ ਕਰਨੀ ਹੈ ਜਿਵੇਂ ਤੁਸੀਂ ਆਮ ਕੈਂਡੀਡੇਟ ਦੀ ਕਰਦੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਜੀਓ ਦਾਸ ਭਾਈ ਗੁਰਦੇਵ ਸਿੰਘ ਜੁਰੀ ਰਾਗੀ ਸਚਕਣ ਸ੍ਰੀ ਦਲਬਾਰ ਸਾਹਿਬ ਅੰਮ੍ਰਿਤਸਰ ਦਾਸ ਨੂੰ ਇਹ ਦੱਸਦਿਆਂ ਅਤਿਅੰਤ ਖੁਸ਼ੀ ਹੋ ਰਹੀ ਹੈ ਕਿ ਜਦੋਂ ਦਾ ਵੀ ਕੱਲ ਦਾ ਇਹ ਐਲਾਨ ਪਤਾ ਲੱਗਾ ਸਤਿਕਾਰਯੋਗ ਭਾਈ ਅਮਰਤਪਾਲ ਸਿੰਘ ਜੀ ਖਾਲਸਾ ਜਿਨ੍ਹਾਂ ਦੇ ਮਾਤਾ ਜੀ ਨੇ ਆ ਕੇ ਦੱਸਿਆ ਕਿ ਇਸ ਵਾਰ ਸੰਗਤਾਂ ਦਾ ਹੁਕਮ ਮੰਨਦਿਆਂ ਹੋਇਆਂ ਭਾਈ ਅਮਰਤਪਾਲ ਸਿੰਘ ਜੀ ਹੁਣਾਂ ਨੇ ਫੈਸਲਾ ਕੀਤਾ ਕਿ ਇਸ ਵਾਰ ਉਹ ਵੀ ਇਲੈਕਸ਼ਨ ਲੜਨਗੇ ਔਰ ਉਹ ਵੀ ਹਲਕਾ ਖਡੂਰ ਸਾਹ ਤੋਂ ਤੋਂ ਸਾਡਾ ਕੁਦਰਤੀ ਗੱਲ ਆ ਕਿ ਸਾਡਾ ਹਲਕਾ ਖਡੂਰ ਸਾਹ ਪੈਂਦਾ ਸਾਨੂੰ ਜਿੱਥੇ ਅਸੀਂ ਵੋਟਾਂ ਪਾਉਨੇ ਆ ਸਾਡਾ ਪਿੰਡ ਕੋਹਾੜਕਾ ਹੈ ਔਰ ਮੈਨੂੰ ਇਹ ਬਹੁਤ ਜ਼ਿਆਦਾ ਖੁਸ਼ੀ ਦੀ ਖਬਰ ਲੱਗੀ ਕਿ ਚਲੋ ਕੋਈ ਤੇ ਰਸਤਾ ਹੈ ਜਿਸ ਰਸਤੇ ਤੋਂ ਤੁਸੀਂ ਭਾਈ ਅਮਰਤਪਾਲ ਸਿੰਘ ਜੀ ਦੀ ਸਪੋਰਟ ਕਰ ਸਕਦੇ ਹੋ ਪਹਿਲਾਂ ਜਦੋਂ ਵੀ ਤੁਸੀਂ ਕਿਸੇ ਰਸਤਿਆਂ ਵਿੱਚ ਸਪੋਰਟ ਕਰਨ ਦੀ ਕੋਸ਼ਿਸ਼ ਕਰਦੇ ਸੀ ਤੇ ਖੌਫ ਦਾ ਮਾਹੌਲ ਪੈਦਾ ਕੀਤਾ ਜਾਂਦਾ ਸੀ ਨੌਜਵਾਨਾਂ ਦੇ ਵਿੱਚ ਡਰ ਪੈਦਾ ਕੀਤਾ ਜਾਂਦਾ ਸੀ ਤੇ ਮੈਂ ਇਹ ਗੱਲ ਤਾਂ ਆਪ ਜੀ ਨਾਲ ਸ਼ੇਅਰ ਕਰ ਰਿਹਾ ਕਿ ਇਹ ਕਾਨੂੰਨੀ ਪ੍ਰਕਿਰਿਆ ਹੈ ਜਿਵੇਂ ਪਹਿਲਾਂ ਭਾਈ ਸਿਮਰਤਜੀਤ ਸਿੰਘ ਮਾਨ ਸਾਹਿਬ ਜਿਨ੍ਹਾਂ ਨੂੰ ਤੁਸੀਂ ਜੇਲ੍ਹ 'ਚ ਬਿਠਿਆ ਜਿਤਾ ਕੇ ਤੇ ਹਮੇਸ਼ਾ ਲਈ ਉਹਨਾਂ ਦੀ ਬੰਦក្លਾਸੀ ਕਰਾਈ ਸੀ ਇਸ ਵਾਰ ਤੁਹਾਡੇ ਸਾਰਿਆਂ ਦੇ ਕੋਲ ਇੱਕ ਮੌਕਾ ਹੈ ਇੱਕ ਬਟਨ ਦਬਣਾ ਹੈ ਤੁਸੀਂ ਸਾਰਿਆਂ ਨੇ ਵੋਟਾਂ ਦੇ ਵਿੱਚ ਸਪੋਰਟ ਕਰਨੀ ਹੈ ਜਿਵੇਂ ਤੁਸੀਂ ਆਮ ਕੈਂਡੀਡੇਟ ਦੀ ਕਰਦੇ ਹੋ ਉਹ ਤੁਹਾਨੂੰ ਇਸ ਕਰਕੇ ਜਿਆਦਾ ਜ਼ਰੂਰਤ ਹੈ ਕਿ ਜਿਨ੍ਹਾਂ ਨੇ ਤੁਹਾਡੇ ਬੱਚਿਆਂ ਦੀ ਨਸ਼ਿਆ ਤੋਂ ਮੰਨ ਖਲਾਸੀ ਪਹਿਲਾਂ ਵੀ ਕਰਾਈ ਸੀ ਤੇ ਗਾਹ ਵੀ ਕਰਾਉਣੀ ਹੈ ਤੇ ਸਾਡਾ ਹੁਣ ਇਹ ਬਿਲਕੁਲ ਫਰਜ਼ ਬਣਦਾ ਹੈ ਕਿ ਅਸੀਂ ਭਾਈ ਅਮਰਤਪਾਲ ਸਿੰਘ ਦੀ ਸਪੋਰਟ ਵਿੱਚ ਆਈਏ ਸੋ ਜਦੋਂ ਦੀ ਵੀ ਕੱਲ ਦੀ ਇਹ ਖਬਰ ਸੁਣੀ ਹੈ ਤੇ ਪਹਿਲਾਂ ਸਾਡਾ ਵੋਟਾਂ ਵਿੱਚ ਕੋਈ ਧਿਆਨ ਨਹੀਂ ਸੀਗਾ ਕੌਣ ਖਲੋਤਾ ਹੈ ਕਿੱਥੋਂ ਖਲੋਤਾ ਹੈ ਕੀ ਕਰ ਰਿਹਾ ਪਰ ਜਦੋਂ ਦੀ ਵੀ ਇਹ ਖਬਰ ਸੁਣੀ ਹੈ ਤੇ ਸੱਚੀ ਗੱਲ ਹੈ ਮੈਨੂੰ ਐਂ ਲੱਗਦਾ ਕਿ ਆਉਣ ਵਾਲੇ ਦਿਨਾਂ ਵਿੱਚ ਸਭ ਤੋਂ ਰੋਚਕਤਾ ਵਾਲੀ ਜਿਹੜੀ ਸੀਟ ਹੋਏਗੀ ਨਾ ਉਹ ਖਡੂਰ ਸਾਹਿਬ ਤੋਂ ਹੀ ਹੋਏਗੀ। ਔਰ ਮੈਂ ਇਹ ਗੱਲ ਕਹਿਣਾ ਕਿ ਧਿਆਨ ਸਭ ਤੋਂ ਵੱਧ ਖਿੱਚੇਗੀ ਖਡੂਰ ਸਾਹਿਬ ਦੀ ਸੀਟ। ਔਰ ਨਾਲ-ਨਾਲ ਮੇਰੀ ਬੇਨਤੀ ਹੈ ਵੱਖ-ਵੱਖ ਧਿਰਾਂ ਨੂੰ ਕਿ ਮੈਂ ਚਾਹਨਾ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਹੱਥ ਜੋੜ ਕੇ ਵੀ ਭਾਈ ਅਮਰਤਪਾਲ ਸਿੰਘ ਦੀ ਵਰ ਖਿਲਾਫ ਜੇ ਕੋਈ ਪੰਥਕ ਧਿਰ ਨਾ ਹੀ ਆਪਣਾ ਬੰਦਾ ਖਲਾਰੇ ਤੇ ਇਹ ਬਹੁਤ ਜ਼ਿਆਦਾ ਵੱਡੀ سپورਟ ਹੋਏਗੀ। ਸਾਰੀਆਂ ਪੰਥਕ ਧਿਰਾਂ ਇਕਜੁੱਟ ਹੋਗੀ ਭਾਈ ਅਮਰਤਪਾਲ ਸਿੰਘ ਜੀ ਦੀ ਸਪੋਰਟ ਵਿੱਚ ਆਾਂਗੇ ਤੇ ਆਪਾਂ ਉਹਨਾਂ ਨੂੰ ਜਿਤਾਈਏ ਤੇ ਆਪਣੇ ਬੱਚਿਆਂ ਦਾ ਭਵਿੱਖ ਹੋਰ ਸੁਰੱਖਿਅਤ ਕਰੀਏ ਸੋ ਅਸੀਂ ਕੀਰਤਨੀਆ ਸਿੰਘਾਂ ਵੱਲੋਂ ਆਪ ਵੀ ਔਰ ਹੋਰ ਬਿਆੰਤ ਰਾਗੀ ਸਿੰਘਾਂ ਵੱਲੋਂ ਇਹ ਬੇਨਤੀ ਕਰਦੇ ਹਾਂ ਕਿ ਅਸੀਂ ਸਾਰੇ ਭਾਈ ਅਮਰਤਪਾਲ ਸਿੰਘ ਦੀ ਸਪੋਰਟ ਵਿੱਚ ਆਵਾਂਗੇ ਪਰਿਵਾਰ ਜਿੱਥੇ ਵੀ ਸਾਡੀ ਸੇਵਾ ਲਾਏਗਾ ਅਸੀਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਵੀ ਹੋਵਾਂਗੇ ਔਰ ਆਪਣੇ ਇਲਾਕੇ ਵਿੱਚੋਂ ਨਗਰਾਂ ਪਿੰਡਾਂ ਤੋਂ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਚੋਣ ਪ੍ਰਚਾਰ ਜ਼ਰੂਰ ਕਰਾਂਗੇ। ਤੋਂ ਮੈਂ ਆਪ ਸਾਰੀ ਸੰਗਤ ਨੂੰ ਇਹੋ ਹੀ ਅਪੀਲ ਕਰਦਾ ਸਾਰੇ ਰਾਗੀ ਸਿੰਘ ਢਾਡੀ ਸਿੰਘ ਪ੍ਰਚਾਰਕਾਂ ਨੂੰ ਵੀ ਕਿ ਜਿੱਥੇ-ਜਿੱਥੇ ਵੀ ਤੁਸੀਂ ਰਹਿੰਦੇ ਹੋ ਚਾਹੇ ਤੁਹਾਡਾ ਹਲਕਾ ਖਡੂਰ ਸਾਹਿਬ ਨਾ ਵੀ ਹੋਵੇ ਤੁਹਾਡੀ ਰਿਸ਼ਤੇਦਾਰੀ ਜਾਂ ਤੁਹਾਡੇ ਸੰਗਤਾਂ ਚ ਆਉਣ ਵਾਲੀਆਂ ਜਿਹੜੇ ਤੁਹਾਨੂੰ ਪਿਆਰ ਕਰਦੀਆਂ ਸਾਰਿਆਂ ਨੂੰ ਇਹ ਮੈਸੇਜ ਲਾਓ ਕਿ ਇਸ ਵਾਰ ਜਿਹੜੀ ਵੋਟ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਪੁੱਗਤਣੀ ਚਾਹੀਦੀ ਹੈ। ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਦਿਲੋਂ ਕਰਦੇ ਆਂ ਔਰ ਨਾਲ ਹੀ ਰਹਾਂਗੇ ਪਰਿਵਾਰ ਦੇ ਨਾਲ ਖੜੇ ਰਹਾਂਗੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ